ਜਿਹੜਾ 10,000 ਸੈਲਰੀ ਲੈਂਦਾ, ਉਹ 7 ਲੱਖ ਦੇ ਹੀ ਨਹੀਂ ਸਕਦਾ। ਆਪਾਂ ਜ਼ਰੂਰੀ ਇਹ ਕੰਮ ਕਰਨਾ ਹੈ, ਕੋਈ ਸਿਕਿਉਰਿਟੀ ਗਾਰਡ ਕਿਤੇ ਲੱਗ ਜਾਵੇ, ਇਹਦੇ ਨਾਲੋਂ ਚੰਗਾ ਤਾਂ।
ਸਾਡੀ ਬੜੀ ਬਦਕਿਸਮਤੀ ਆ ਕਿ ਸਾਡੇ ਦੇਸ਼ ਦੇ ਵਿੱਚ ਹਰ ਥਾਂ ਗਲਤ ਵੱਡੀ ਗੱਡੀ ਦੇ ਹੀ ਡਰਾਈਵਰ ਨੂੰ ਪਾਇਆ ਜਾਂਦਾ।
ਜਦੋਂ ਇਹ ਰੀੜ੍ਹ ਦੀ ਹੱਡੀ ਹੈ ਟਰਾਂਸਪੋਰਟ ਲਾਈਨ, ਜੇ ਟਰਾਂਸਪੋਰਟ ਨਹੀਂ ਹੈ ਤਾਂ ਕੁਝ ਨਹੀਂ ਹੈਗੀ। ਇੰਡੀਆ ਦੇ ਵਿੱਚ ਕਾਨੂੰਨ ਹੈ, ਇਹ ਬਹੁਤ ਗਲਤ ਕਾਨੂੰਨ ਆਇਆ ਜੋ ਕਿ ਇਹ ਬਾਹਰਲੇ ਮੁਲਕਾਂ 'ਚ ਵੀ ਹੈ ਨਹੀਂਗਾ।
ਤੁਸੀਂ ਕਿਲੋ ਸੇਬ ਲੈਣੇ ਹੋਣਗੇ, ਕਸ਼ਮੀਰ ਤੇ ਨਹੀਂ ਜਾਂਦੇ, ਉੱਥੋਂ ਇੱਕ ਡਰਾਈਵਰ ਹੀ ਲਿਆਉਂਦਾ।
ਜਿਹੜੇ ਬੰਦੇ ਸਿਆਣੇ, ਉਹ ਕਹਿੰਦੇ ਹੁਣ ਇੰਨੀ ਉਮਰ ਰਹਿ ਗਈ ਹੁੰਦੀ, ਜੇਲ੍ਹ 'ਚ ਥੋੜੀ ਕਰਨੀ, ਆਪਣੇ ਲਾਇਸੈਂਸ ਤੋੜੇ ਦਿੱਤੇ ਉਹਨਾਂ ਨੇ।
ਅਸੀਂ ਇੱਕ ਅਨੁਸ਼ਾਸਨਿਕ, ਇੱਕ ਲਾਬੰਦ ਨਾਗਰਿਕ ਹੋਣ ਦਾ ਸਬੂਤ ਦਿੱਤਾ ਆ।
ਡਰਾਈਵਰ ਮਹਿਕਮਾ ਹੁਣ ਉਹ ਅਨਪੜ੍ਹ ਨਹੀਂ ਰਿਹਾ ਭਾਜੀ।
Indian Oil, BPCL, HPCL, all Punjab ਦੇ ਟੈਂਕਰ ਯੂਨੀਅਨ ਡਰਾਈਵਰਾਂ ਨੇ ਤੁਹਾਨੂੰ ਦੇ ਦਿੱਤਾ ਕਿ ਅਸੀਂ ਹੱਕ ਲੈਣੇ ਕਿੱਦਾਂ ਲੈਣੇ ਆ। ਔਰ ਉਹ ਕਹਿੰਦੇ ਸਾਨੂੰ 30 ਦਿਨ ਦਾ ਟਾਈਮ ਦੇ ਦਿਓ, 30 ਦਿਨ ਦੇ ਅੰਦਰ ਜੇ ਅਸੀਂ ਤੁਹਾਡੀ ਗੱਲ ਸਰਕਾਰ ਤੱਕ ਨਾ ਪਹੁੰਚਾ ਸਕੇ, ਸੈਂਟਰ ਤੱਕ ਨਾ ਪਹੁੰਚਾ ਸਕੇ, ਤੇ ਇਹੋ ਹੀ ਦਰੀਆਂ ਤੁਹਾਡੀਆਂ ਹੋਣ ਵਾਲੀਆਂ ਨੇ, ਇਹੋ ਹੀ ਗੱਦੇ ਨੇ, ਜਦੋਂ ਮਰਜ਼ੀ ਲਾ ਕੇ ਬਹਿ ਜਿਓ।
ਪੈਟਰੋਲ ਪੰਪ ਡਰਾਈ ਹੋ ਚੁੱਕੇ ਨੇ, ਨਾ ਹੀ ਪੈਟਰੋਲ ਮਿਲਦਾ ਪਿਆ, ਨਾ ਹੀ ਡੀਜ਼ਲ ਮਿਲਦਾ ਪਿਆ। ਕਿਤੇ ਵੀ ਜਾ ਕੇ ਪੈਟਰੋਲ ਨਹੀਂ ਪਵਾਇਆ ਜਾ ਸਕ ਰਿਹਾ। ਲੋਕ ਇਸ ਵੇਲੇ ਹਾਹਾਕਾਰ ਮਚਾ ਰਹੇ ਨੇ ਕਿਉਂਕਿ ਇੱਕ ਆਮ ਰੋਜ਼ਮਰਰਾ ਦੀ ਜ਼ਿੰਦਗੀ 'ਚ ਵਰਤਿਆ ਜਾਣ ਵਾਲਾ ਪਦਾਰਥ ਹੈਗਾ ਪੈਟਰੋਲ ਤੇ ਡੀਜ਼ਲ। ਹਰ ਕਿਸੇ ਨੂੰ ਚਾਹੀਦਾ ਆਉਣ ਜਾਣ ਦੇ ਲਈ, ਵਾਹਨਾਂ ਦੇ ਵਿੱਚ ਪੈਂਦਾ ਆ, ਐਜ਼ ਅ ਫਿਊਲ ਪੈਂਦਾ ਆ, ਪਰ ਹੁਣ ਉਹ ਚੀਜ਼ ਨਹੀਂ ਮਿਲਦੀ ਪਈ। ਪੈਟਰੋਲ ਨਹੀਂ ਮਿਲਦੇ ਪਏ, ਡੀਜ਼ਲ ਨਹੀਂ ਮਿਲਦਾ ਪਿਆ ਔਰ ਹਰ ਪਾਸੇ ਸਾਫ਼ ਕਹਿ ਦਿੱਤਾ ਗਿਆ ਹੈ ਕਿ ਟੈਂਕਰ ਡਰਾਈ ਪਏ ਹੋਏ ਨੇ, ਪੈਟਰੋਲ ਡਰਾਈ ਹੈ, ਡੀਜ਼ਲ ਡਰਾਈ ਹੈ, ਕੁਝ ਵੀ ਅਵੇਲੇਬਲ ਨਹੀਂ ਹੈ। ਇਸ ਵੇਲੇ ਜਲੰਧਰ ਸ਼ਹਿਰ 'ਚ ਮੌਜੂਦ ਆ, ਮੇਰੇ ਪਿੱਛੇ ਇੰਡੀਅਨ ਆਇਲ ਦੀ ਏਜੰਸੀ ਹੈ ਔਰ ਉਸ ਏਜੰਸੀ ਦੇ ਬਾਹਰ ਹੀ ਸਾਰੀ ਡਰਾਈਵਰ ਯੂਨੀਅਨ ਜਿਹੜੀ ਹੈ ਇੱਥੇ ਦੀ, ਉਹ ਮੌਜੂਦ ਹੈ। ਉਹਨਾਂ ਵੱਲੋਂ ਧਰਨਾ ਦਿੱਤਾ ਹੋਇਆ ਔਰ ਇਹ ਧਰਨਾ ਕਦੋਂ ਤੱਕ, ਕਿਸ ਹੱਦ ਤੱਕ ਜਾਵੇਗਾ ਔਰ ਇਸ ਤੋਂ ਬਾਅਦ ਇਸ ਦੇ ਰਿਜ਼ਲਟਸ ਕਿਸ ਤਰ੍ਹਾਂ ਦੇ ਰੂਪ ਅਖਤਿਆਰ ਕਰਨਗੇ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਮੂਲ ਰੂਪ ਦੇ ਵਿੱਚ ਕੀ ਕਾਰਨ ਨੇ, ਉਹਨਾਂ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਯੂਨੀਅਨ ਦਾ ਨਾਮ ਦੱਸਿਓ।
ਭਾਈ ਮੇਰਾ, ਹਾਂਜੀ, ਆਲ ਇੰਡੀਆ ਯੂਨੀਅਨ ਹੈ ਇਹ ਆਪਣੀ। ਸਾਰੀਆਂ ਕੰਪਨੀਆਂ ਇੱਥੋਂ ਹੀ ਆ, HP ਆ, ਇੰਡੀਅਨ ਆਇਲ ਆ, ਤੇਲ ਦੀ ਕੰਪਨੀ ਆ। ਸਾਰੇ ਹੈਵੀ ਟਰੱਕ ਇੱਥੋਂ ਹੀ ਭਰ ਲੋਡ ਹੁੰਦੇ ਆ। ਤੇ ਆਪਣੇ ਜਿਹੜੇ ਡਰਾਈਵਰ ਆ, ਇਕੱਲੇ ਐਸੇ ਦੇ ਨਹੀਂ ਹੈਗੇ, HP ਦੇ, BPC ਦੇ, ਇੰਡੀਅਨ ਆਇਲ ਦੇ, ਗੈਸ ਏਜੰਸੀ ਦੇ ਸਿਲੰਡਰ ਜਿਹੜੇ ਘਰਾਂ ਦੇ ਭਰਦੇ ਆ, ਇਹ ਸਾਰੇ ਹੀ ਡਰਾਈਵਰ ਆ ਇੱਥੇ ਪੂਰੇ। ਹੋਰ ਇਹ ਇਕੱਲਾ ਸਾਡੇ ਇਹ ਨਹੀਂ ਕਿ ਇਕੱਲੀ ਏਸੀ ਕੰਪਨੀ ਨੇ ਕਾਨੂੰਨ ਲਿਆ, ਇਹ ਹਰ ਡਰਾਈਵਰ ਲਈ ਕਾਨੂੰਨ ਆਇਆ ਜੋ ਵੀ ਆ, ਚਾਹੇ ਕੋਈ ਸਕੂਲ ਦੀ ਬੱਸ ਚਲਾਉਂਦਾ ਆ ਜਾਂ ਕੋਈ ਹੋਰ ਅਦਰ ਕੋਈ ਵੀ ਅਦਰ ਬ੍ਰਾਂਡ ਦਾ ਕੋਈ ਵੀ ਜਿਹੜਾ ਸਮਾਨ ਲੈ ਕੇ ਜਾਂਦਾ, ਇਹ ਹਰ ਡਰਾਈਵਰ ਲਈ ਆ, ਨਾ ਕਿ ਇਕੱਲਾ ਸਾਡੇ ਇੰਡੀਅਨ ਆਇਲ ਦੀ ਆ। ਇਹ ਸਾਡੀ ਕੰਪਨੀ ਆ ਇੰਡੀਅਨ ਆਇਲ, ਇਹ ਇੰਨੇ ਕਿ ਟਫ ਹੈ, ਇਹਦੀ ਟ੍ਰੇਨਿੰਗ ਵਗੈਰਾ ਹਰ ਹਫਤੇ ਟ੍ਰੇਨਿੰਗ ਵਗੈਰਾ ਹੁੰਦੀ ਹੈ। ਇੱਥੇ ਅੰਦਰ ਵੀ ਪੂਰਾ ਤਸੱਲੀ ਨਾਲ ਸਮਝਾਇਆ ਜਾਂਦਾ, ਡਰਾਈਵਰ ਦੀ ਪੂਰੀ ਡਾਕਟਰੀ ਵਗੈਰਾ ਹੁੰਦੀ ਆ। ਇਹ ਨਹੀਂ ਕਿ ਡਰਾਈਵਰ ਆਇਆ ਕੋਈ ਇੱਥੇ ਨਵਾਂ ਆ ਜਾਊਗਾ, ਅੱਜ ਚੱਕਿਆ ਆਪਣਾ ਬੁਚਕਾ ਜਿਹਾ ਤਾਂ ਦੂਜੀ ਗੱਡੀ ਤੇ। ਇੱਥੇ ਬਹੁਤ ਟ੍ਰੇਨਿੰਗ ਆ, ਟਫ ਆ ਕਿ ਨਾ ਕਿ ਇੱਥੇ ਜਿਹੜੇ ਡਾਕੂਮੈਂਟ ਸਾਡੇ ਲੱਗਦੇ ਆ, ਉਹ ਕਿਸੇ ਬਾਹਰ ਜਾਣ ਲੱਗੇ ਇੰਨੇ ਨਹੀਂ ਲੱਗਦੇ, ਏਅਰਪੋਰਟ ਤੇ ਵੀ ਨਹੀਂ ਹੁੰਦੇ ਜਿੰਨੇ ਸਾਡੀ ਇਹ ਕੰਪਨੀ ਲੈਂਦੀ ਆ ਡਾਕੂਮੈਂਟ, ਕਿ ਸਾਨੂੰ ਪੁਲਿਸ ਰਿਪੋਰਟ ਆ, ਬੰਦੇ ਦਾ ਕਰੈਕਟਰ ਵਾਈਜ਼ ਕਿੱਦਾਂ ਆ, ਇਹ ਪੂਰੇ ਡਾਕੂਮੈਂਟ ਲੱਗਦੇ ਇੱਥੇ।
ਨਹੀਂ ਭਾਈ ਸਾਹਿਬ, ਮੂਲ ਰੂਪ ਦੇ ਵਿੱਚ ਜਿਹੜੇ ਹੁਣ ਮੌਜੂਦਾ ਹਾਲਾਤ ਹੈਗੇ ਨੇ, ਉਹਨਾਂ ਬਾਰੇ ਗੱਲ ਕਰਦੇ ਆ। ਤੇਲ ਮੁੱਕ ਚੁੱਕਿਆ ਆ, ਡੀਜ਼ਲ ਮੁੱਕ ਚੁੱਕਿਆ, ਕਿਤੇ ਅਵੇਲੇਬਲ ਨਹੀਂ ਹੈਗਾ, ਕੀ ਹਾਲਾਤ ਨੇ ਹੁਣ?
ਹੁਣ ਸਾਡੇ ਕੱਲ ਪਰਸੋਂ ਦੇ ਜੋ ਕਿ ਸਟ੍ਰਾਈਕ ਚੱਲਦੀ ਪਈ ਹੈ ਇੱਥੇ, ਅਸੀਂ ਸਾਰੇ ਡਰਾਈਵਰ ਇੱਥੇ ਹੀ ਸੌਂਦੇ ਨੇ ਰਾਤ ਨੂੰ ਵੀ। ਤੇ ਜਿੰਨਾ ਹੁਣ ਪੰਪਾਂ ਤੇ ਤੇਲ ਸਪਲਾਈ ਜਾਣੀ ਬੰਦ ਹੋ ਚੁੱਕੀ ਹੈ ਇਸ ਟਾਈਮ। ਲੁਧਿਆਣੇ ਦੇ ਵਿੱਚ ਘੱਟੋ ਘੱਟ 300 ਪੰਪ ਤੋਂ ਜ਼ਿਆਦਾ ਪੰਪ ਡਰਾਈ ਹੋ ਚੁੱਕਾ, ਜਿੰਨਾ ਪੰਪਾਂ ਤੇ ਤੇਲ ਨਹੀਂ ਹੈਗਾ। ਹਾਈਵੇ ਤੇ ਜਿੰਨੇ ਪੰਪ ਆ, ਹੁਣ ਤੇਲ ਮੁੱਕ ਚੁੱਕਾ ਆ ਪੰਪਾਂ ਤੇ। ਲੋਕਾਂ ਨੇ ਜਿੰਨਾ ਤੇਲ ਸੀਗਾ ਆਪਣੇ ਲਈ ਸਟਾਕ ਲਿਜਾ ਕੇ ਪਹਿਲੇ ਘਰਾਂ ਜਮ੍ਹਾਂ ਕਰ ਲਿਆ ਹੋਇਆ ਆ ਪੂਰਾ ਜਿੰਨਾ ਜਾਣਾ। ਸਿਲੰਡਰ ਵਾਲੀਆਂ ਗੱਡੀਆਂ ਵੀ ਪ੍ਰੋਪਰ ਬੰਦ ਆ, ਸਿਲੰਡਰ ਵੀ ਘਰਾਂ 'ਚ ਜਾਣੇ ਬੰਦ ਹੋ ਚੁੱਕੇ ਨੇ, ਸਿਲੰਡਰ ਵੀ ਨਹੀਂ ਪਹੁੰਚਣੇ ਹੁਣ। ਵਿਆਹਾਂ ਸ਼ਾਦੀਆਂ ਜਿਹੜਾ ਆ, ਉਹਨਾਂ ਨੂੰ ਵੀ ਦਿੱਕਤ ਆਏਗੀ ਹੁਣ ਆਉਣ ਵਾਲੇ ਸਮੇਂ ਤੇ। ਜਿਹੜੀ ਆਵਾਜਾਈ ਆ, ਜੋ ਸਬਜ਼ੀਆਂ ਲੈ ਕੇ ਜਾਂਦੇ ਪਏ ਆ, ਉਹ ਰਾਹ ਦੇ ਵਿੱਚ ਪ੍ਰੋਪਰ ਤੌਰ ਪਹੁੰਚ ਨਹੀਂ ਜਾਂਦੇ, ਡੀਜ਼ਲ ਹੈ ਨਹੀਂਗਾ ਉਹਨਾਂ ਗੱਡੀਆਂ ਦੇ, ਉਹ ਵੀ ਗੱਡੀਆਂ ਢਾਬਿਆਂ ਦੇ ਸਾਈਡ ਤੇ ਲੱਗ ਰਹੀਆਂ ਨੇ। ਇਸ ਕਰਕੇ ਦਿੱਕਤ ਹੌਲੀ ਹੌਲੀ ਸਾਰਿਆਂ ਨੂੰ ਹੀ ਆਏਗੀ, ਜਦੋਂ ਇਹ ਰੀੜ੍ਹ ਦੀ ਹੱਡੀ ਹੈ ਟਰਾਂਸਪੋਰਟ ਲਾਈਨ। ਜੇ ਟਰਾਂਸਪੋਰਟ ਨਹੀਂ ਹੈ ਤਾਂ ਕੁਝ ਨਹੀਂ ਹੈਗੀ। ਸਾਡਾ ਜਿਹੜਾ ਇੰਡੀਆ ਦੇ ਵਿੱਚ ਕਾਨੂੰਨ ਹੈ, ਇਹ ਬਹੁਤ ਗਲਤ ਕਾਨੂੰਨ ਆਇਆ ਜੋ ਕਿ ਇਹ ਬਾਹਰਲੇ ਮੁਲਕਾਂ 'ਚ ਵੀ ਹੈ ਨਹੀਂਗਾ। ਸਾਡੇ ਤਾਂ ਲੋਕ ਇਦਾਂ ਐਕਸੀਡੈਂਟ ਹੁੰਦਾ ਤੇ ਲੜਨਾ ਪਹਿਲਾਂ ਸਟਾਰਟ ਕਰ ਲੈਂਦੇ ਆ ਕਿ ਆਪਣੇ ਡਾਂਗਾ ਸੋਟੇ ਵਿੱਚ ਹੀ ਰੱਖਦੇ ਨੇ, ਜੋ ਕਿ ਲੋਕੀ ਕਾਰਾਂ 'ਚ ਤਾਂ ਪੰਜ ਜਣੇ ਹੁੰਦੇ, ਟਰੱਕ 'ਚ ਬੰਦਾ ਇਕੱਲਾ ਹੀ ਹੁੰਦਾ। ਇਸ ਕਰਕੇ ਉਹ ਹਮਲਾ ਕਰ ਦਿੰਦੇ ਟਰੱਕ ਵਾਲੇ ਤੇ ਲੋਕੀ ਇੰਨਾ ਜ਼ਿਆਦਾ ਡਾਂਗਾ ਲੈ ਕੇ, ਸੋਟੇ ਲੈ ਕੇ ਹਮਲਾ ਕਰ ਦਿੰਦੇ। ਇਸ ਕਰਕੇ ਕਿ ਇਹ ਕਾਨੂੰਨ ਬਹੁਤ ਗਲਤ ਆ, ਜਦ ਕਿ ਟਰੱਕ ਵਾਲਾ ਸੂਝਵਾਨ ਨਾਲ ਬਹੁਤ ਸਮਝ ਸੂਝ ਕੇ ਚੱਲਦਾ ਆ, ਉਹਨੂੰ ਪਤਾ ਹੁੰਦਾ ਕਿ ਸੇਫਟੀ, ਸਾਨੂੰ ਤਾਂ ਇੰਨੀ ਸੇਫਟੀ ਬਾਰੇ ਬਹੁਤ ਜ਼ਿਆਦਾ ਗਾਈਡੈਂਸ ਕੀਤਾ ਜਾਂਦਾ ਕਿ ਸੇਫਟੀ ਸਭ ਤੋਂ ਪਹਿਲਾਂ ਜ਼ਰੂਰੀ ਆ। ਸਾਡੀ ਸਪੀਡ ਲਿਮਟ ਹੈਗੀ ਆ 60 ਦੀ, ਤੇ ਸਾਨੂੰ ਕਹਿੰਦੇ ਵੀ ਰੱਖਣੀ ਗੱਡੀ 50 ਤੇ ਪੈਂਦੀ ਆ, 40 50।
ਕਾਨੂੰਨ ਬਾਰੇ ਵੀ ਗੱਲ ਕਰਦੇ ਆ, ਪਰ ਪਹਿਲਾਂ ਇੱਕ ਲੇਮੈਨ ਲੈਂਗੁਏਜ 'ਚ ਜਿਹੜਾ ਹੁਣ ਕਦ ਤੱਕ ਪੈਟਰੋਲ ਦੀਆਂ ਮਾਮਲਾ ਇਦਾਂ ਦਾ ਹੀ ਰਹੂਗਾ, ਕਦ ਤੱਕ ਪੈਟਰੋਲ ਨਹੀਂ ਮਿਲੂਗਾ?
ਭਾਈ ਇਹ ਉਹਨਾਂ ਦੇਰ ਤੱਕ ਡਿਪੂ ਨਹੀਂ ਕਹਿੰਦੇ ਖੁੱਲੇਗਾ ਜਦ ਤੱਕ ਵੀ ਸਾਡਾ ਆਹ ਹੁੰਦਾ ਨਹੀਂ। ਇਹ ਕਾਨੂੰਨ ਬਹੁਤ ਖਤਰਨਾਕ ਵੀ ਕਹਿ ਲਓ ਕਿ ਕਿਸੇ ਆਮ ਬੰਦੇ ਦੀ ਅਲਾਉ ਵੀ ਨਹੀਂ ਕਰ ਸਕਦਾ। ਜਿਹੜਾ 10,000 ਸੈਲਰੀ ਲੈਂਦਾ, ਉਹ 7 ਲੱਖ ਦੇ ਹੀ ਨਹੀਂ ਸਕਦਾ ਭਾਈ। ਉਹਨੇ ਜੇਲ੍ਹ ਕਰ ਲਈ ਜਾਣਾ। ਉਹਨੇ ਕਹਾ ਜਿਹੜਾ 5-7 ਹਜ਼ਾਰ ਸੈਲਰੀ ਲੈਂਦਾ, ਉਹਨੇ 10 ਸਾਲ ਲਈ ਜੇਲ੍ਹ ਖਾਤੇ ਜਾਣਾ ਹੋਗਾ। ਭਰਾਵਾ, ਕੰਮ ਹੀ ਇਹ ਛੱਡ ਦਿਓ, ਕੋਈ ਹੋਰ ਕੰਮ ਕਰ ਲਓ ਇਹਦੇ ਨਾਲੋਂ ਚੰਗਾ। ਆਪਾਂ ਜ਼ਰੂਰੀ ਇਹ ਕੰਮ ਕਰਨਾ? ਕੋਈ ਸਿਕਿਉਰਿਟੀ ਗਾਰਡ ਕਿਤੇ ਲੱਗ ਜਾਵੇ, ਇਹਦੇ ਨਾਲੋਂ ਚੰਗਾ ਤਾਂ ਕਿਤੇ ਹੋਰ ਕੋਈ ਕੰਮ ਕਰ ਲੇਗਾ, ਦਿਹਾੜੀ ਟੱਪਾ ਕੋਈ ਵੇਚ ਲੇਗਾ।
ਅੱਛਾ, ਇਹ ਵੀ ਪਤਾ ਲੱਗਿਆ ਕਿ ਹੋ ਸਕਦਾ ਕਿ ਅੱਜ ਰਾਤ ਤੋਂ ਜਾਂ ਕੱਲ ਸਵੇਰ ਤੋਂ ਸੜਕਾਂ ਵੀ ਜਾਮ ਕਰ ਦਿੱਤੀਆਂ ਜਾਣ।
ਭਾਈ ਸੜਕਾਂ ਆਟੋਮੈਟਿਕਲੀ ਜਾਮ ਹੁੰਦੀਆਂ ਪਈਆਂ, ਨਾ ਕਿ ਕੋਈ ਕਹਿੰਦੇ ਪਏ ਇੱਥੇ ਇਦਾਂ ਦਾ ਕਿ ਆਟੋਮੈਟਿਕਲੀ ਜਾਮ ਹੋ ਜਾਣੀਆਂ। ਜਿਹੜਾ ਗੱਡੀਆਂ ਤੇਲ ਮੁੱਕਦਾ ਪਿਆ, ਉਹ ਆਪਣੇ ਆਪ ਹੀ ਸਾਈਡ ਤੇ ਲੱਗੀ ਜਾਂਦੀਆਂ ਪਈਆਂ ਆ। ਉਹ ਗਾਂਹ ਉੱਥੇ ਜਾਣ ਨੂੰ ਟਰਾਂਸਪੋਰਟ ਕੋਲ ਤੇਲ ਹੋਏਗਾ ਤਾਂ ਗਾਂਹ ਜਾਏਗੀ, ਨਹੀਂ ਤਾਂ ਟਰਾਂਸਪੋਰਟ ਲਾਈਨ ਆਪਣੇ ਆਪ ਹੀ ਰੁਕੀ ਜਾਂਦੀਆਂ ਗੱਡੀਆਂ। ਢਾਬਿਆਂ ਜਿਹੜੇ ਸਿਆਣੇ ਬਜ਼ੁਰਗ ਸੀ, ਉਹਨਾਂ ਨੇ ਤਾਂ ਆਪਣੇ ਲਾਇਸੈਂਸ ਤੱਕ ਤੋੜ ਦਿੱਤੇ ਆ। ਜਿਹੜੇ ਬੰਦੇ ਸਿਆਣੇ, ਉਹ ਕਹਿੰਦੇ ਹੁਣ ਇੰਨੀ ਉਮਰ ਰਹਿ ਗਈ ਹੁੰਦੀ, ਜੇਲ੍ਹ 'ਚ ਥੋੜੀ ਕਰਨੀ, ਆਪਣੇ ਲਾਇਸੈਂਸ ਤੋੜੇ ਦਿੱਤੇ ਉਹਨਾਂ ਨੇ ਲਾਇਸੈਂਸ।
ਅੱਛਾ, ਜਿੰਨੇ ਬੈਠੇ ਸਾਰੇ ਉਹ ਇਸੇ ਤਰ੍ਹਾਂ ਦੇ ਨੇ, ਲਾਇਸੈਂਸ ਤੋੜੀ ਬੈਠੇ ਨੇ?
ਨਹੀਂ ਭਾਜੀ, ਜਿਹੜੇ ਸਿਆਣੇ ਬੰਦੇ ਕਹਿੰਦੇ ਵੀ ਹੁਣ ਆਪਾਂ ਲਾਇਸੈਂਸ ਕੀ ਕਰਨਾ, ਹੁਣ ਇੰਨੀ ਕੁ ਉਮਰ ਰਹਿ ਗਈ ਆ, ਹੁਣ ਬਾਕੀ ਉਮਰ ਆਪਾਂ ਜੇਲ੍ਹਾਂ 'ਚ ਥੋੜੀ ਕੱਟਣੀ ਆ ਜਾ ਕੇ। ਇਸ ਕਰਕੇ ਉਹਨਾਂ ਨੇ ਆਪਣੀਆਂ ਗੱਡੀਆਂ ਢਾਬਿਆਂ ਤੇ ਲਾ ਕੇ ਮਾਲਕਾਂ ਨੂੰ ਚਾਬੀਆਂ ਸਿੱਟਤੀਆਂ, ਦੇਤੀਆਂ, ਗੱਡੀਆਂ ਦੀਆਂ ਫੜਾਤੀਆਂ ਆ ਕਿ ਲਾਇਸੈਂਸ ਵੀ ਆਪਣੇ ਤੋੜਤੇ। ਉਹ ਕਹਿੰਦੇ ਵੀ ਆਪਣੇ ਜਿਹੜੇ ਨੇ ਨਿਆਣੇ ਅੱਜ ਕੱਲ੍ਹ ਬਾਹਰ ਗਏ ਆ, ਪੰਜਾਬ 'ਚ ਆਪਣਾ ਨਿਆਣਾ ਰੱਖਣਾ ਕੋਈ ਨਹੀਂ ਚਾਹੁੰਦਾ ਕਿ ਗੌਰਮੈਂਟ ਦੇ ਕਾਨੂੰਨ ਹੈ ਨਹੀਂ ਸਖਤ, ਆਏ ਤੀਏ ਦਿਨ ਇੱਥੇ ਧਰਨੇ ਰਹਿੰਦੇ ਆ ਤੇ ਚਲੋ ਨਿਆਣਾ ਕੋਈ ਵੀ ਹੁੰਦਾ ਬਾਹਰ। ਇਹ ਇੱਥੇ ਡਰਾਈਵਰ ਜਿਹੜੀ ਕੰਪਨੀ ਇੰਡੀਅਨ ਆਇਲ 'ਚ ਕਾਫੀ BA ਪੜ੍ਹੇ ਹੋਏ ਮੁੰਡੇ ਆ, ਇਦਾਂ ਦੀ ਗੱਲ ਨਹੀਂ ਕਿ ਪੜ੍ਹੇ ਲਿਖੇ ਨਹੀਂ ਹੈਗੇ। ਡਰਾਈਵਰ ਮਹਿਕਮਾ ਹੁਣ ਉਹ ਅਨਪੜ੍ਹ ਨਹੀਂ ਰਿਹਾ ਭਾਜੀ।
ਠੀਕ ਹੈ, ਬਹੁਤ ਸ਼ੁਕਰੀਆ। ਫਿਰ ਕੱਲ ਹੋਰ ਵੀ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਵੇਲੇ ਆਪਾਂ ਇੰਡੀਅਨ ਆਇਲ ਦੇ ਏਜੰਸੀ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਧਰਨਾ ਜਿਹੜਾ ਉਹ ਲਗਾ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਭਾਰੀ ਬਲਾਂ ਨਾਲ ਇੱਥੇ ਪਹੁੰਚਦੇ ਪਏ ਨੇ, CRPF ਵੀ ਮੌਜੂਦ ਹੈ, ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ, ਉੱਚ ਅਧਿਕਾਰੀ ਇੱਥੇ ਵਾਰੋ-ਵਾਰ ਆਉਂਦੇ ਨਜ਼ਰ ਆ ਰਹੇ ਨੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਪੁਲਿਸ ਦਾ ਇੱਕ ਵੱਡਾ ਕਾਫਲਾ ਇੱਥੇ ਆਉਂਦਾ ਦਿਖਾਈ ਦੇ ਰਿਹਾ ਹੈ। CRPF ਜਵਾਨ ਵੀ ਇੱਥੇ ਪਹੁੰਚ ਚੁੱਕੇ ਨੇ ਔਰ ਪੁਲਿਸ ਦੇ ਉੱਚ ਅਧਿਕਾਰੀ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ, ਕਿਉਂਕਿ ਥਾਂ ਥਾਂ ਦੇ ਉੱਤੇ ਪ੍ਰਦਰਸ਼ਨ ਹੁਣ ਸ਼ੁਰੂ ਹੋ ਗਏ ਨੇ, ਖਾਸ ਕਰਕੇ ਡਰਾਈਵਰ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਦੀ ਜਿਹੜੀਆਂ ਮੁੱਖ ਮੰਗਾਂ ਸੀਗੀਆਂ ਉਹ, ਕਿਉਂਕਿ ਹਜੇ ਜਿਹੜਾ ਐਕਟ ਹੈਗਾ ਉਹ ਹਜੇ ਇੰਪਲੀਮੈਂਟ ਵੀ ਨਹੀਂ ਹੋਇਆ ਹੈਗਾ ਐਂਡ ਪੰਜਾਬ ਸਰਕਾਰ ਇਸ ਦੇ ਬਾਰੇ, ਇਹਨਾਂ ਦੀ ਪ੍ਰੋਬਲਮਸ ਦੇ ਬਾਰੇ ਜਾਣੂ ਹੈਗੀ ਹੈ, ਸੀਐਮ ਸਾਹਿਬ ਵੀ ਇਸ ਦੇ ਬਾਰੇ ਜਾਣੂ ਹੈਗੇ ਆ। ਐਂਡ ਜਿਹੜੀ ਇਹਨਾਂ ਦੀ ਮੰਗਾਂ ਸੀ ਉਸ ਦੇ ਬਾਰੇ ਅਸੀਂ ਇਹਨਾਂ ਤੋਂ 1 ਮਹੀਨੇ ਦਾ ਟਾਈਮ ਲਿੱਤਾ ਹੈ ਕਿ ਜਿਹੜੀ ਇਹਨਾਂ ਦੀ ਮੰਗਾਂ ਹੈਗੀਆਂ ਉਹ ਅਸੀਂ ਪੰਜਾਬ ਸਰਕਾਰ ਦੇ ਰਾਹੀਂ ਭਾਰਤ ਸਰਕਾਰ ਨੂੰ ਭੇਜਾਂਗੇ। ਐਂਡ ਹਜੇ ਇਸ ਪਾਰਟੀਕੂਲਰ ਮੁਕਾਮ ਤੇ ਇਹਨਾਂ ਨੂੰ ਕਿਸੇ ਤਰੀਕੇ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜਿੱਥੇ ਤੱਕ ਹੋ ਸਕਦਾ ਪ੍ਰਸ਼ਾਸਨ ਉਹਨਾਂ ਦਾ ਸਾਥ ਦੇਗਾ ਤੇ ਇਮੀਡੀਏਟਲੀ ਇਹਨਾਂ ਨੇ ਹੜਤਾਲ ਆਪਣੀ ਤੋੜ ਲਿੱਤੀ ਹੈਗੀ ਹੈ ਤੇ ਤੁਸੀਂ ਦੇਖੋਗੇ ਹੁਣੇ ਥੋੜੀ ਦੇਰ ਚ ਟਰੱਕ ਵੀ ਅੰਦਰ ਪਾਣਗੇ।
ਲੋਕਾਂ ਦੇ ਵਿੱਚ ਚੋਕ ਹੋ ਗਿਆ ਪੂਰਾ, ਮਤਲਬ ਪੰਜਾਬ ਜਾਂ ਵੱਖ-ਵੱਖ ਥਾਵਾਂ ਤੇ, ਉਹ ਹੁਣ ਪੈਟਰੋਲ ਦੀ ਸਪਲਾਈ ਉਦਾਂ ਦੀ ਹੋ ਜਾਏਗੀ ਪਹਿਲਾਂ ਵਾਂਗ?
ਬਿਲਕੁਲ ਬਿਲਕੁਲ, ਸਪਲਾਈ ਇਮੀਡੀਏਟਲੀ ਨਾਲ ਦੀ ਨਾਲ ਚਾਲੂ ਹੋ ਜਾਏਗੀ। ਸੋ ਇਸ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਆ ਵੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਤੁਸੀਂ ਪੈਨਿਕ ਬਾਇੰਗ 'ਚ ਬਿਲਕੁਲ ਨਾ ਜਾਓ, ਕੋਈ ਪੈਨਿਕ ਬਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਅਸੀਂ ਇਮੀਡੀਏਟਲੀ ਤੁਹਾਡੀਆਂ ਸਪਲਾਈ ਲਾਈਨਸ ਰਿਸਟੋਰ ਕਰ ਦੇਵਾਂਗੇ। ਵਿਦਇਨ ਨੈਕਸਟ 6-7 ਆਵਰਸ ਤੁਹਾਨੂੰ ਇਹ ਗਰਾਊਂਡ 'ਚ ਇਹਦਾ ਬਿਲਕੁਲ ਇਫੈਕਟ ਨਜ਼ਰ ਆਏਗਾ।
ਠੀਕ ਹੈ। ਸੋ ਇਹ ਸਨ ਤੇ ਬਿਲਕੁਲ ਇਹ ਗੱਲ ਸਾਫ਼ ਤੌਰ ਦੇ ਉੱਤੇ ਕਹਿ ਦਿੱਤੀ ਗਈ ਹੈ ਕਿ ਤੇ ਬਿਲਕੁਲ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ। ਡੀਸੀ ਸਾਹਿਬ ਆਪ ਇੱਥੇ ਮੌਜੂਦ ਸੀ, ਇੱਥੇ ਐਸਐਸਪੀ ਮੁਖਵਿੰਦਰ ਭੁੱਲਰ ਵੀ ਮੌਜੂਦ ਹੁੰਦੇ ਨੇ, ਤਾਂ ਉਹਨਾਂ ਵੱਲੋਂ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਆਉਣ ਵਾਲੇ 6 ਤੋਂ 7 ਘੰਟੇ ਤੱਕ ਸਾਰੀ ਸਪਲਾਈ ਜਿਹੜੀ ਹੈ ਉਹ ਰਿਸਟੋਰ ਕਰ ਦਿੱਤੀ ਜਾਵੇਗੀ, ਯਾਨੀ ਕਿ ਪੈਟਰੋਲ ਤੇ ਡੀਜ਼ਲ ਜਿਸ ਤਰ੍ਹਾਂ ਪਹਿਲਾਂ ਮਿਲਦਾ ਪਿਆ ਸੀ ਉਹ ਦੁਬਾਰਾ ਮਿਲੇਗਾ। 10 ਦਿਨ ਦਾ ਟਾਈਮ ਮੰਗਿਆ ਗਿਆ ਸੀਗਾ ਡਰਾਈਵਰ ਯੂਨੀਅਨ ਵੱਲੋਂ, ਪਰ 10 ਦਿਨ ਟਾਈਮ ਦੇ ਥਾਂ ਤੇ ਹੁਣ 30 ਦਿਨ ਕਰ ਦਿੱਤਾ ਗਿਆ। ਇਸ ਵਾਸਤੇ ਕਿਉਂਕਿ 30 ਦਿਨ ਤੱਕ ਕਹਿੰਦੇ ਘੱਟੋ ਘੱਟ ਲੱਗੂਗਾ ਕੇਂਦਰ ਦੇ ਕਾਨੂੰਨ ਨੂੰ ਬਦਲਾਉਣ ਦੇ ਲਈ, 30 ਦਿਨ ਤੱਕ ਦਾ ਸਮਾਂ ਜਿਹੜਾ ਉਹ ਜ਼ਰੂਰੀ ਹੈ। ਇਸ ਵਾਸਤੇ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਹ ਹੜਤਾਲ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਵੇ। ਇਸ ਵੇਲੇ ਫਿਲਹਾਲ ਜਿੱਥੇ ਆਪਾਂ ਮੌਜੂਦ ਹਾਂ ਇੱਥੋਂ ਹੀ ਸਪਲਾਈ ਜਿਹੜੀ ਹੈ ਉਹ ਸਾਰੇ ਪੈਟਰੋਲੀਅਮ ਦੀ ਜਾਂਦੀ ਹੈ, ਭਾਵੇਂ ਉਹ ਪੈਟਰੋਲ ਹੋਵੇ ਭਾਵੇਂ ਉਹ ਡੀਜ਼ਲ ਹੋਵੇ। ਤੇ ਇਸੇ ਦੇ ਚੱਲਦੇ ਹੁਣ ਜਿਹੜੀ ਇਸ ਸਪਲਾਈ ਨੂੰ ਦੁਬਾਰਾ ਸ਼ੁਰੂ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ। ਆਉਣ ਵਾਲੇ 6 ਤੋਂ 7 ਘੰਟੇ ਦੇ ਵਿੱਚ ਦੁਬਾਰਾ ਸਪਲਾਈ ਸ਼ੁਰੂ ਕਰ ਦਿੱਤੀ ਜਾਵੇਗੀ। ਹੁਣ ਦੇਖਣਾ ਹੋਵੇਗਾ, ਕਿਉਂਕਿ ਡੀਸੀ ਸਾਹਿਬ ਆਪ ਇੱਥੇ ਮੌਜੂਦ ਸੀ, ਉਹਨਾਂ ਨੇ ਵਿਸ਼ਵਾਸ ਦਿੱਤਾ, ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਮੌਜੂਦ ਸੀ, ਉਹਨਾਂ ਵੱਲੋਂ ਵਿਸ਼ਵਾਸ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਹੜਤਾਲ ਦਾ ਕੀ ਕੁਝ ਕੀਤਾ ਜਾਵੇਗਾ। ਗੱਲਬਾਤ ਦੁਬਾਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕਹਿੰਦੇ ਨੇ ਯੂਨੀਅਨ ਵਾਲੇ ਸਾਡੇ ਨਾਲ। ਮੇਰੇ ਨਾਲ ਇੱਥੇ ਡੀਸੀ ਸਾਹਿਬ ਵੀ ਮਿਲ ਕੇ ਚਲੇ ਗਏ ਨੇ, ਐਸਐਸਪੀ ਸਾਹਿਬ ਵੀ ਆਏ ਨੇ, ਤੁਹਾਨੂੰ ਵਿਸ਼ਵਾਸਨ ਵੀ ਦਿੱਤਾ ਆ।
ਜੀ
ਤੇ ਹੁਣ ਕੀ ਤੁਹਾਡਾ ਪ੍ਰੋਗਰਾਮ ਹੈਗਾ ਹੈ, ਕਿਉਂਕਿ ਸਪਲਾਈ ਜਿਹੜੀ ਬਹੁਤ ਜ਼ਰੂਰੀ ਹੈ?
ਦੇਖੋ ਜੀ, ਅਸੀਂ ਨਹੀਂ ਚਾਹੁੰਦੇ ਵੀ ਇਹ ਕੰਮ ਕਰੀਏ, ਲੇਕਿਨ ਕੁਝ ਸਾਡੀਆਂ ਮਜਬੂਰੀਆਂ ਸੀ ਜਿਹਦੇ ਕਰਕੇ ਸਾਨੂੰ ਇਹ ਕੰਮ ਕਰਨਾ ਪਿਆ। ਅਸੀਂ 3 ਦਿਨ ਤੋਂ ਬੈਠੇ ਸੀ, ਸਾਡੇ ਕੋਲ ਕੋਈ ਵੀ ਨਹੀਂ ਆਇਆ। ਚਲੋ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਉੱਚ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਆਏ ਨੇ, ਡੀ ਸਾਹਿਬ ਆਏ, ਏਡੀ ਸਾਹਿਬ ਆਏ, ਜੁਆਇੰਟ ਸੀਪੀ ਸਾਹਿਬ ਆਏ ਨੇ, ਐਸਐਸਪੀ ਸਾਹਿਬ ਆਏ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਦੇ ਵਿੱਚ ਪਹਿਲੇ ਕਾਨੂੰਨਾਂ ਤਹਿਤ ਹੀ ਪਰਚਾ ਹੋਏਗਾ, ਨਵੇਂ ਕਾਨੂੰਨ ਤਹਿਤ ਪਰਚਾ ਨਹੀਂ ਦਰਜ ਹੋਏਗਾ, ਜਿਹੜੀ ਸਾਡੀ ਮੁੱਖ ਮੰਗ ਸੀ। ਔਰ ਉਹ ਕਹਿੰਦੇ ਸਾਨੂੰ 30 ਦਿਨ ਦਾ ਟਾਈਮ ਦੇ ਦਿਓ, 30 ਦਿਨ ਦੇ ਅੰਦਰ ਜੇ ਅਸੀਂ ਤੁਹਾਡੀ ਗੱਲ ਸਰਕਾਰ ਤੱਕ ਨਾ ਪਹੁੰਚਾ ਸਕੇ, ਸੈਂਟਰ ਤੱਕ ਨਾ ਪਹੁੰਚਾ ਸਕੇ, ਤੇ ਇਹੋ ਹੀ ਦਰੀਆਂ ਤੁਹਾਡੀਆਂ ਹੋਣ ਵਾਲੀਆਂ ਨੇ, ਇਹੋ ਹੀ ਗੱਦੇ ਨੇ, ਜਦੋਂ ਮਰਜ਼ੀ ਲਾ ਕੇ ਬਹਿ ਜਿਓ, ਵੀ ਤੁਹਾਡੇ ਤੇ ਜ਼ੋਰ ਜ਼ਬਰਦਸਤੀ ਤਾਂ ਕੋਈ ਨਹੀਂ ਕਰ ਸਕਦਾ। ਸੋ ਅਸੀਂ ਦਿਲੋਂ ਵੀ ਨਹੀਂ ਚਾਹੁੰਦੇ ਕਿ ਅਸੀਂ ਜਨਤਾ ਨੂੰ ਰੋਕੀਏ, ਕਿਉਂਕਿ ਅਸੀਂ ਵੀ ਜਨਤਾ ਹੀ ਹਾਂ।
ਤੁਹਾਨੂੰ ਆਸ਼ਵਾਸਨ ਦਵਾ ਦਿੱਤਾ ਉਹਨਾਂ ਨੇ, ਤੁਹਾਨੂੰ ਅਪੀਲ ਹੋ ਗਈ ਹੈ, ਪਰ ਹੁਣ ਆਉਣ ਵਾਲੇ ਸਮੇਂ 'ਚ ਸਪਲਾਈ ਦੁਬਾਰਾ ਸ਼ੁਰੂ ਹੋਵੇਗੀ ਕਿ ਉਹੀ ਹਿਸਾਬ ਕਿਤਾਬ?
ਨਹੀਂ ਜੀ, ਜਿੰਨਾ ਚਿਰ ਪ੍ਰਸ਼ਾਸਨ ਸਾਡੇ ਨਾਲ ਸਹੀ ਰਹਿੰਦਾ, ਜੋ ਸਾਨੂੰ ਸਮਾਂ ਦਿੱਤਾ ਗਿਆ ਉਹਦੇ ਵਿੱਚ ਸਾਡੀ ਗੱਲ ਅੱਗੇ ਹੁੰਦੀ ਆ, ਸਾਨੂੰ ਉਹਦਾ ਕੋਈ ਜਵਾਬ ਆਉਂਦਾ, ਓਨਾ ਚਿਰ ਤੇ ਅਸੀਂ ਬਿਲਕੁਲ ਨਿਰੰਤਰ ਸਪਲਾਈ ਜਾਰੀ ਰੱਖਾਂਗੇ। ਜੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਜਾਂਦੀ ਆ ਤੇ ਫਿਰ ਅਸੀਂ ਐਰਕੀ ਤੇ ਅਸੀਂ ਇੱਕ ਵਾਰੀ ਕਹਿਣ ਤੇ ਮੰਨ ਗਏ ਆ, ਫਿਰ ਚਾਹੇ ਆਰਮੀ ਆ ਜੇ, ਫਿਰ ਅਸੀਂ ਡਰਾਈਵਰ, ਮੈਂ ਗੱਡੀ ਚਲਾਉਣੀ, ਮੈਂ ਨਹੀਂ ਚਲਾਉਂਦਾ, ਅਸੀਂ ਡੀਪੂ ਨਹੀਂ ਆਵਾਂਗੇ।
ਸਪਲਾਈ।
ਸੋ ਯਕੀਨ ਸਾਨੂੰ ਵੀ ਆਸ ਆ ਕਿ ਆਲਾ ਅਧਿਕਾਰੀ ਆਏ ਨੇ, ਉਹ ਆਲਾ ਅਧਿਕਾਰੀ ਝੂਠ ਨਹੀਂ ਬੋਲਣਗੇ, ਉਹ ਵੀ ਸਾਡੇ ਮਸਲੇ ਦਾ ਹੱਲ ਕਰਨਗੇ। ਤੇ ਅਸੀਂ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਸਾਡਾ ਰਿਗਾਰਡ ਕੀਤਾ, ਤੇ ਅਸੀਂ ਮਿਲ ਕੇ ਦੁਬਾਰਾ ਕੰਮ ਸ਼ੁਰੂ ਕਰ ਰਹੇ ਹਾਂ। ਤੇ ਕੱਲ ਨੂੰ ਜੇ ਮੰਨ ਲਓ ਸਾਡੀ ਮੰਗ ਨਹੀਂ ਮੰਨੀ ਜਾਂਦੀ, ਸਰਕਾਰ ਤੱਕ ਜੋ 1 ਮਹੀਨੇ ਦਾ ਸਮਾਂ ਲਿਆ ਗਿਆ ਉਹਦੇ ਇਨ ਬਿਟਵੀਨ ਕੋਈ ਗੱਲ ਨਹੀਂ ਹੁੰਦੀ, ਅਸੀਂ ਫਿਰ ਧਰਨੇ ਦੇਵਾਂਗੇ, ਫਿਰ ਅਸੀਂ ਰੋਡ ਤੇ ਬੈਠਾਂਗੇ। ਅੱਜ ਤੇ ਅਸੀਂ ਅੰਦਰ ਬੈਠੇ ਹਾਂ ਬੜੇ ਅਨੁਸ਼ਾਸਨਿਕ ਤਰੀਕੇ ਨਾਲ। ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਡਰਾਈਵਰ ਨੁੱਕਰ 'ਚ ਬੈਠ ਕੇ ਵੀ ਧਰਨਾ ਦੇ ਸਕਦਾ। ਆਮ ਤੌਰ ਤੇ ਕਿਹਾ ਜਾਂਦਾ ਕਿ ਡਰਾਈਵਰ ਅਨਪੜ੍ਹ ਡਰਾਈਵਰ ਹੋ। ਤੁਸੀਂ ਧਰਨਾ ਦੇਖਿਆ, ਕੋਈ ਰੋਡ ਤੇ ਬੰਦਾ ਤੁਹਾਨੂੰ ਮਿਲਿਆ ਹਾਈਵੇ ਜਾਮ ਕਰਦਾ, ਕੋਈ ਕਿਸੇ ਨੂੰ ਗਾਲੀ ਗਲੋਚ ਕਰਦਾ, ਕੋਈ ਕਿਸੇ ਨਾਲ ਧੱਕਾ ਮੁੱਕੀ ਕਰਦਾ? ਅਸੀਂ ਇੱਕ ਅਨੁਸ਼ਾਸਨਿਕ, ਇੱਕ ਲਾਅ ਨਾਗਰਿਕ ਹੋਣ ਦਾ ਸਬੂਤ ਦਿੱਤਾ ਆ ਕਿ ਅਸੀਂ ਆਪਣੀ ਮੰਗ 3 ਦਿਨ ਤੋਂ ਬੈਠੇ ਸੀ, ਨਹੀਂ ਕੋਈ ਆਇਆ।
ਬੱਚਾ ਘਰ ਖੇਡਦਾ ਪੰਘੂੜੇ 'ਚ ਪਿਆ, ਮਾਂ ਨੂੰ ਹੁੰਦਾ ਮੈਂ ਵੀ ਕੰਮ ਕਰ ਲਾਂ, ਉਹ ਵੀ ਕਰ ਲਾਂ। ਜਦੋਂ ਬੱਚਾ ਰੋਂਦਾ, ਚੀਕ ਮਾਰਦਾ, ਮਾਂ ਭੱਜੀ ਆਉਂਦੀ ਆ। ਅੱਜ ਸਾਡੀ ਚੀਕ ਜਿਹੜੀ ਗਵਰਨਮੈਂਟ ਤੱਕ ਪਹੁੰਚੀ ਆ, ਗਵਰਨਮੈਂਟ ਭੱਜੀ ਆਈ ਹੈ ਸਾਡੇ ਕੋਲ। ਪਰ ਫਿਰ ਵੀ ਅਸੀਂ ਆਇਆਂ ਦਾ ਜੀਓ ਆਇਆਂ ਕਹਿੰਦੇ ਆ। ਅਸੀਂ ਪੰਜਾਬ ਦੇ ਸਪੂਤ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਆ। ਸਾਨੂੰ ਗੁਰੂ ਸਾਹਿਬ ਕਹਿ ਗਏ ਆ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਪਰ ਲੈ ਹੈ। ਅਸੀਂ ਆਪਣੇ ਦਮ ਤੇ ਆਪਣਾ ਹੱਕ ਲੈਣਾ। ਹੱਕ ਅੱਜ ਤੱਕ ਕਿਸੇ ਨੇ ਕਿਸੇ ਨੂੰ ਥਾਲੀ 'ਚ ਪਾ ਕੇ ਨਹੀਂ ਦਿੱਤਾ। ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ, ਹੱਕ ਲੈਣੇ ਪੈਂਦੇ ਆ, ਜਿਹਦਾ ਸਬੂਤ ਤੁਹਾਨੂੰ ਇੰਡੀਅਨ ਆਇਲ, BPCL, HPCL, ਆਲ ਪੰਜਾਬ ਦੇ ਟੈਂਕਰ ਯੂਨੀਅਨ ਡਰਾਈਵਰਾਂ ਨੇ ਤੁਹਾਨੂੰ ਦੇ ਦਿੱਤਾ ਕਿ ਅਸੀਂ ਹੱਕ ਲੈਣੇ ਕਿੱਦਾਂ ਲੈਣੇ ਆ।
ਹੱਕ ਲੈਣਾ ਜਾਣਦੇ ਆ।
ਅਸੀਂ ਸਾਡਾ ਵਿਰੋਧ ਕਿਸੇ ਨਾਲ ਨਹੀਂ ਆ, ਪਰ ਅਸੀਂ ਜਨਤਾ ਨੂੰ ਅਪੀਲ ਕਰਦੇ ਆ ਕਿ ਇਹ ਜੋ ਕਾਲੇ ਕਾਨੂੰਨ ਆ ਰਿਹਾ, ਤੁਸੀਂ ਵੀ ਕਿਰਪਾ ਕਰਕੇ ਸਾਡੇ ਹੱਕ 'ਚ ਹਾਂ ਦਾ ਨਾਰਾ ਮਾਰੋ। ਕੱਲਾ ਅਸੀਂ ਨਹੀਂ, ਤੁਸੀਂ ਜੇ ਮੰਨ ਲਓ ਇੱਕ ਮੋਟਰ ਬਾਈਕ ਚਲਾਉਂਦੇ ਹੋ ਨਾ, ਕੋਈ ਸਾਈਕਲ ਵਾਲਾ ਤੁਹਾਡਾ ਹਿੱਟ ਐਂਡ ਰਨ ਹੁੰਦਾ, ਤੁਸੀਂ ਆਪਣੀ ਜਾਨ ਬਚਾ ਕੇ ਭੱਜਦੇ ਹੋ, ਕਾਨੂੰਨ ਤੁਹਾਡੇ ਤੇ ਵੀ ਲਾਗੂ ਆ, ਕਾਰ ਵਾਲੇ ਤੇ ਵੀ ਲਾਗੂ ਆ। ਪਰ ਹੁੰਦਾ ਕੀ ਆ, ਸਾਡੀ ਬੜੀ ਬਦਕਿਸਮਤੀ ਆ ਕਿ ਸਾਡੇ ਦੇਸ਼ ਦੇ ਵਿੱਚ ਹਰ ਥਾਂ ਗਲਤ ਵੱਡੀ ਗੱਡੀ ਦੇ ਹੀ ਡਰਾਈਵਰ ਨੂੰ ਪਾਇਆ ਜਾਂਦਾ, ਵੱਡੀ ਗੱਡੀ ਨੂੰ ਹੀ ਗਲਤ ਕਿਹਾ ਜਾਂਦਾ ਆ।
ਗੱਡੀ ਵਾਲੇ ਨੂੰ ਮੰਨਿਆ ਜਾਂਦਾ।
ਸੋ ਅਸੀਂ ਸਰਕਾਰ ਤੋਂ ਇਹਨਾਂ ਕਾਨੂੰਨਾਂ ਸੰਬੰਧੀ ਇੱਕੋ ਹੀ ਮੰਗ ਰੱਖੀ ਆ ਕਿ ਜਿਹੜਾ ਬੰਦਾ ਗਲਤ ਆ ਉਹਦੀ ਜਾਂਚ ਕੀਤੀ ਜਾਏ, ਗਲਤ ਬੰਦੇ ਤੇ ਪਰਚਾ ਕੀਤਾ ਜਾਏ, ਚਾਹੇ ਉਹ ਸਾਡਾ ਟੈਂਕਰ ਡਰਾਈਵਰ ਆ, ਚਾਹੇ ਉਹ ਸਾਡਾ ਬੱਸ ਡਰਾਈਵਰ ਆ, ਚਾਹੇ truck driver ਆ। ਗਲਤ ਨਾ ਹੋਣ ਦੀ ਸੂਰਤ ਤੇ ਉਹ ਬੰਦਾ ਬਾਇੱਜ਼ਤ ਬਰੀ ਹੋਣਾ ਚਾਹੀਦਾ। ਦੂਸਰੀ ਗੱਲ, ਕਈ ਵਾਰੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਐਕਸੀਡੈਂਟ ਹੁੰਦਾ ਤੇ ਭੀੜ ਡਰਾਈਵਰ ਨੂੰ ਕੱਢ ਕੇ ਕੁੱਟ-ਕੁੱਟ ਕੇ ਹੀ ਮਾਰ ਦਿੰਦੀ ਆ। ਅਸੀਂ ਸਰਕਾਰ ਤੋਂ ਮੰਗ ਕੀਤੀ ਆ ਕਿ ਜੇ ਡਰਾਈਵਰ ਨੂੰ ਭੀੜ ਕੁੱਟ ਕੇ ਮਾਰਦੀ ਆ, ਉੱਤੇ ਵੀ 307 ਦਾ ਪਰਚਾ ਹੋਣਾ ਚਾਹੀਦਾ, ਉੱਤੇ ਵੀ ਸਖਤ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ। ਤੁਹਾਨੂੰ ਰੋਟੀਆਂ ਖਵਾਏ ਤੇ ਡਰਾਈਵਰ ਚੰਗਾ, ਤੁਹਾਨੂੰ ਦੁੱਧ ਪਿਆਏ ਤੇ ਡਰਾਈਵਰ ਚੰਗਾ, ਤੁਹਾਨੂੰ ਫਲ ਖਵਾਏ ਤੇ ਚੰਗਾ, ਕੱਪੜਾ ਤੁਹਾਡੇ ਲਈ ਡਰਾਈਵਰ ਲਈ ਚੰਗਾ, ਤੇ ਜਿੰਨੇ ਗੰਦੇ ਕਾਨੂੰਨ ਆ ਉਹ ਵੀ ਡਰਾਈਵਰ ਦੇ ਮੋਢਿਆਂ ਤੇ। ਤੁਸੀਂ ਕਿਲੋ ਸੇਬ ਲੈਣੇ ਹੋਣਗੇ, ਕਸ਼ਮੀਰ ਤੇ ਨਹੀਂ ਜਾਂਦੇ, ਉੱਥੋਂ ਇੱਕ ਡਰਾਈਵਰ ਹੀ ਲਿਆਉਂਦਾ। 1 ਕਿਲੋ ਅਨਾਰ ਲੈਣੇ ਹੋਣਗੇ, ਤੁਸੀਂ ਕਦੀ ਭੁੱਜ 'ਚ ਨਹੀਂ ਗਏ ਗੁਜਰਾਤ, ਤੁਸੀਂ ਭੁੱਜ ਦਾ ਮੇਰੇ ਖਿਆਲ ਨਾਮ ਨਹੀਂ ਸੁਣਿਆ ਹੋਣਾ, ਸਾਨੂੰ ਪਤਾ ਭੁੱਜ ਤੋਂ ਅਨਾਰ ਆਉਂਦੇ ਆ। 1 ਕਿਲੋ ਪਿਆਜ਼ ਲੈਣ ਲਈ ਕਦੀ ਨਾਸਿਕ ਗਏ ਹੋ? ਕਿਲੋ ਚਾਹ ਪੱਤੀ ਲਈ ਅਸਾਮ ਗਏ ਹੋ? ਇੱਕ ਨਾਰੀਅਲ ਪੀਣਾ ਹੋਏ ਕਦੀ ਬੰਗਲੌਰ ਗਏ ਹੋ? ਇੱਕ ਆ ਸ਼ਰਟ ਦਾ ਕੱਪੜਾ ਲੈਣਾ ਹੋਏ ਤਾਂ ਕਦੀ ਸੂਰਤ ਗਏ ਹੋ? ਉੱਥੋਂ ਅਸੀਂ ਲਿਆਉਂਦੇ ਆ। ਜੇ ਸਾਰਾ ਕੁਝ ਅਸੀਂ ਤੁਹਾਡੀ ਬੇਸਿਕ ਨੀਡਸ ਅਸੀਂ ਪੂਰੀਆਂ ਕਰਦੇ ਆ, ਤੇ ਯਾਰ ਸਾਡਾ ਵੀ ਖਿਆਲ ਕਰੋ, ਸਾਡੇ ਹੱਕ 'ਚ ਵੀ ਹਾਂ ਦਾ ਨਾਰਾ ਮਾਰੋ ਵੀ ਵਾਕਈ ਡਰਾਈਵਰ। ਕਰੋਨਾ ਕਾਲ 'ਚ ਕੀ ਹੋਇਆ ਜੀ?
ਸਾਰੀ ਦੁਨੀਆ ਅੰਦਰ ਸੀ, ਅਸੀਂ ਬਾਹਰ ਸੀ। ਕੱਚੇ ਮੁਲਾਜ਼ਮ ਪੱਕੇ ਕੀਤੇ ਗਏ, ਵਲੰਟੀਅਰ ਡਾਕਟਰ ਸੱਦੇ ਪੱਕੇ ਕੀਤੇ ਗਏ, ਤੇ ਸਾਨੂੰ ਇਹ ਸਜ਼ਾ ਮਿਲੀ ਆ ਵੀ ਤੁਸੀਂ ਕਰੋਨਾ 'ਚ ਲੋਕਾਂ ਦੀ ਸੇਵਾ ਕੀਤੀ, ਅਸੀਂ ਤੁਹਾਨੂੰ ਤੁਹਾਡੇ ਤੇ ਕਾਨੂੰਨ ਇਹ ਥੋਪਦੇ ਆ। ਅਸੀਂ -25 ਡਿਗਰੀ ਟੈਂਪਰੇਚਰ 'ਚ ਆਰਮੀ ਨੂੰ ਤੇਲ ਸਪਲਾਈ ਕਰਦੇ ਹਾਂ ਲੇਹ ਲਦਾਖ 'ਚ। ਕੋਈ ਬੰਦਾ -25 ਟੈਂਪਰੇਚਰ 'ਚ ਬੈਠ ਕੇ ਦੱਸੇ। ਅਸੀਂ ਆਪਣੀ ਜਾਨ ਖੇਡ ਕੇ ਅਸੀਂ ਇਸ ਚੀਜ਼ ਤੇ ਫਖਰ ਮਹਿਸੂਸ ਕਰਦੇ ਹਾਂ ਡਰਾਈਵਰ ਹੋਣ ਤੇ। ਸੱਚਾਈ ਇਹ ਆ ਕਿ ਅਸੀਂ ਡਰਾਈਵਰ ਹੋਣ ਤੇ ਇੱਕ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਨਡਾਇਰੈਕਟਲੀ ਦੇਸ਼ ਦੀ ਸੇਵਾ ਕਰਨ 'ਚ ਦੂਜਾ ਨੰਬਰ ਆ ਸਾਡਾ।
ਅੱਛਾ, ਹੁਣ ਮੇਰੀ ਇੱਕ ਗੱਲ ਦੱਸੋ, ਇੱਕ ਆਸ ਤਾਂ ਬੱਝ ਗਈ, ਇਹ ਬਹੁਤ ਚੰਗੀ ਗੱਲ ਆ, ਇੱਕ ਮਹੀਨੇ ਦਾ ਸਮਾਂ ਵੀ ਹੈਗਾ ਆ, ਪਰ ਗੱਲ ਹੁਣ ਇੱਥੇ ਆ ਕੇ ਖੜਦੀ ਹੈ ਕਿ ਜਿੱਥੇ ਤੁਹਾਡੀ ਜਿਹੜੀ ਸਾਰੀ ਕਮਿਊਨਿਟੀ ਹੈਗੀ ਹੈ ਉਹ ਇੰਪੋਰਟੈਂਟ ਆ, ਉੱਥੇ ਸਾਰੇ ਲੋਕ ਵੀ ਇੰਪੋਰਟੈਂਟ ਓਨੇ ਹੀ ਆ। ਹੁਣ ਲੋਕ ਇਸ ਵੇਲੇ ਪੈਟਰੋਲ ਵਗੈਰਾ ਨੂੰ ਉਡੀਕਦੇ ਪਏ ਆ। ਹੁਣ ਤੁਸੀਂ ਆਪਣੇ ਜਿਹੜੇ ਟੈਂਕਰ ਨੇ ਉਹ ਲਿਜਾਣੇ ਸ਼ੁਰੂ ਕਰੋਗੇ, ਪੈਟਰੋਲ ਦੀ ਸਪਲਾਈ ਉਸੇ ਤਰ੍ਹਾਂ ਬਣੂਗੀ?
ਬਿਲਕੁਲ ਜੀ, ਇੱਕ ਮਹੀਨਾ ਤਾਂ ਨਿਰੰਤਰ ਜਾਰੀ ਰਹੂਗੀ।
ਠੀਕ ਹੈ।
ਜੇ ਸਾਡੀ ਉਹਦੇ ਵਿੱਚ ਕੋਈ ਸੋਲੂਸ਼ਨ ਆਉਂਦਾ, ਸਾਨੂੰ ਗਵਰਨਮੈਂਟ ਤੋਂ ਕੋਈ ਲਿਖਤੀ ਆਉਂਦਾ, ਰਿਟਨ ਆਉਂਦਾ, ਜ਼ਬਾਨੀ ਨਹੀਂ, ਰਿਟਨ ਆਉਂਦਾ ਇੱਕ ਮਹੀਨੇ ਦੇ ਅੰਦਰ ਵੀ ਅਸੀਂ ਇਹ ਚੀਜ਼ਾਂ ਜਿਹੜੀਆਂ ਇਹ ਲਾਗੂ ਨਹੀਂ ਕਰਾਂਗੇ ਤੇ ਇਹ ਕਰਾਂਗੇ, ਇਹ ਸਪਲਾਈ ਨਿਰੰਤਰ ਜਾਰੀ ਰਹੇਗੀ।
ਠੀਕ ਹੈ।
ਜੇ ਸਾਡੇ ਨਾਲ ਵਾਅਦਾ ਖਿਲਾਫੀ ਹੁੰਦੀ ਹੈ, ਮੈਂ ਦੁਬਾਰਾ ਕਹਿ ਰਿਹਾ, ਫਿਰ ਅਸੀਂ ਪਰਮਾਨੈਂਟ ਚਾਹੇ ਸਾਡੇ ਤੇ ਬਲਡੋਜ਼ਰ ਚਲਾ ਦਿਓ। ਗੱਡੀ ਤੇ ਮੈਂ ਹੀ ਚਲਾਉਣੀ ਆ ਨਾ, ਜਦੋਂ ਮੈਂ ਘਰੋਂ ਹੀ ਨਹੀਂ ਆਵਾਂਗਾ ਫਿਰ ਕਿਸੇ ਅਫਸਰ ਸਾਹਿਬਾਨ ਨੇ ਡਿੱਗੀ 'ਚ ਪਾ ਕੇ ਤੇਲ ਤੇ ਨਹੀਂ ਖੜਨਾ ਇੱਥੋਂ। ਇੱਥੋਂ ਕਿਸੇ ਵੀਰ ਨੇ ਜੇ ਪਠਾਨਕੋਟੋਂ ਲੀਟਰ ਤੇਲ ਲੈਣਾ, ਉਹਨੇ ਜਲੰਧਰ ਡੀਪੂ ਨਹੀਂ ਆਉਣਾ, ਉਹਨੇ ਪੰਪ ਤੇ ਆਉਣਾ, ਤੇ ਉਹਦਾ ਜਿਹੜਾ ਮੈਡੀਏਟਰ ਹੈ, ਵਿਚੋਲਾ ਆ ਜਿਹੜਾ, ਉਹਦਾ ਕੌਣ ਆ? ਡਰਾਈਵਰ ਆ। ਇਸ ਕਰਕੇ ਅਸੀਂ ਸਤਿਕਾਰ ਮੰਗਦੇ ਆ, ਅਸੀਂ ਸਤਿਕਾਰ ਕਰਦੇ ਆ, ਅਸੀਂ ਸਤਿਕਾਰ ਮੰਗਦੇ ਵੀ ਆ, ਸਾਡਾ ਵੀ ਸਤਿਕਾਰ ਹੋਣਾ ਚਾਹੀਦਾ। ਅਸੀਂ ਤੁਹਾਡਾ ਅੱਜ ਪਤਾ ਲੱਗਾ ਨਾ, ਅੱਜ ਬਾਈਕ ਚਲਾਉਣ ਤੋਂ ਵੀ ਬਹਿ ਗਏ, ਡਰਾਈਵਰ ਕੀ ਆ। ਲੇਕਿਨ ਜਦੋਂ ਕਿਸੇ ਚੀਜ਼ ਦੀ ਕਮੀ ਮਹਿਸੂਸ ਹੁੰਦੀ ਆ ਨਾ, ਉਹਦੀ ਕਦਰ ਫੇਰ ਹੁੰਦੀ ਆ। ਅਸੀਂ ਨਹੀਂ ਕਹਿੰਦੇ ਕਿ ਅਸੀਂ ਰੱਬ ਆ, ਪਰ ਅਸੀਂ ਵੀ ਇਨਸਾਨ ਆ, ਸਾਨੂੰ ਵੀ ਇੱਜ਼ਤ ਦੀ ਲੋੜ ਆ, ਸਾਨੂੰ ਵੀ ਇੱਜ਼ਤ ਦੀਆਂ ਨਜ਼ਰਾਂ ਨਾਲ ਵੇਖਿਆ ਜਾਣਾ ਚਾਹੀਦਾ। ਇੱਕ ਟੁੱਟੀ ਜਿਹੀ ਮਰੂਤੀ ਵਾਲਾ ਜਿਹਦੇ ਪੇਪਰ ਵੀ ਨਹੀਂ ਹੁੰਦੇ, 9000 ਦੀ ਕਬਾੜੀਆਂ ਕੋਲ ਲੈ ਕੇ ਤੇ 35 ਲੱਖ ਦੇ ਅਸੀਂ ਬੈਠੇ ਹੁੰਦੇ ਟਰਾਲੇ ਤੇ, ਇਦਾਂ ਅੱਖਾਂ ਕੱਢਦਾ। ਅਸੀਂ ਆਪਣੇ ਟਰਾਲੇ ਦਾ ਟਾਇਰ ਵੇਚੀਏ ਨਾ ਇੱਕ ਜੋੜੀ ਤੇ ਦੋ ਮਰੂਤੀਆਂ ਹੀ ਖਰੀਦ ਲੈਂਦੇ ਆ। ਪਰ ਅਸੀਂ ਕਿਉਂ ਨਹੀਂ ਕਹਿੰਦੇ? ਸਾਨੂੰ ਕੁਦਰਤ ਨੇ ਤਹਿਜ਼ੀਬ ਦਿੱਤੀ ਆ ਵੀ ਜ਼ਿੰਦਗੀ ਕਿੱਦਾਂ ਜਿਉਣੀ ਆ ਤੇ ਕਿੱਦਾਂ ਕਿਸੇ ਦਾ ਸਤਿਕਾਰ ਕਰਨਾ। ਸੋ ਮੈਂ ਆਮ ਜਨਤਾ ਨੂੰ ਵੀ ਅਪੀਲ ਕਰਦਾ ਕਿ ਸਾਡੇ ਹੱਕ 'ਚ ਹਾਂ ਦਾ ਨਾਰਾ ਮਾਰੋ। ਧੰਨਵਾਦ ਜੀ।
ਬਿਲਕੁਲ, ਅਸੀਂ ਇਹੀ ਅਪੀਲ ਕਰਾਂਗੇ ਕਿ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਵੱਜੇ। ਔਰ ਇੱਕ ਪਾਸੇ ਡਰਾਈਵਰ ਯੂਨੀਅਨ, ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿੱਥੇ ਅਸੀਂ ਮੌਜੂਦ ਆ ਡਰਾਈਵਰ ਯੂਨੀਅਨ ਮੌਜੂਦ ਆ, ਪਰ ਹੁਣ ਹਾਲਾਤ ਕੁਝ ਬਦਲੇ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ, ਪੁਲਿਸ ਪ੍ਰਸ਼ਾਸਨ ਆਉਂਦਾ, ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਮਹੀਨੇ ਤੱਕ ਦਾ ਇੰਤਜ਼ਾਰ ਕੀਤਾ ਜਾਵੇ, ਉਸ ਤੋਂ ਬਾਅਦ ਆਪ ਆ ਕੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਸਾਫ਼ ਤੌਰ ਦੇ ਉੱਤੇ ਐਸਐਸਪੀ ਮੁਖਵਿੰਦਰ ਭੁੱਲਰ ਆਉਂਦੇ ਨੇ, ਡੀਸੀ ਜਲੰਧਰ ਆਉਂਦੇ ਨੇ, ਉਹਨਾਂ ਵੱਲੋਂ ਆ ਕੇ ਇਹ ਅਪੀਲ ਕੀਤੀ ਜਾਂਦੀ ਹੈ ਡਰਾਈਵਰ ਯੂਨੀਅਨ ਨੂੰ ਕਿ 30 ਦਿਨਾਂ ਵਾਸਤੇ, ਘੱਟੋ ਘੱਟ 30 ਦਿਨਾਂ ਵਾਸਤੇ ਇਹ ਜਿਹੜਾ ਆਪਣੀ ਹੜਤਾਲ ਹੈਗੀ, ਆਪਣਾ ਧਰਨਾ ਮੁਲਤਵੀ ਕਰ ਦਿੱਤਾ ਜਾਵੇ। ਉਸ ਦੇ ਉੱਤੇ ਮੰਨਦੇ ਹੋਏ ਫਿਲਹਾਲ ਡਰਾਈਵਰ ਯੂਨੀਅਨ ਦਾ ਕਹਿਣਾ ਆ ਕਿ ਫਿਊਲ ਦੀ, ਡੀਜ਼ਲ ਦੀ, ਪੈਟਰੋਲ ਦੀ ਜਿਹੜੀ ਸਪਲਾਈ ਹੈ ਉਹ ਨਿਰੰਤਰ ਚਾਲੂ ਕਰ ਦਵਾਂਗੇ ਇੱਕ ਮਹੀਨੇ ਵਾਸਤੇ, ਪਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਦੁਬਾਰਾ ਸੜਕਾਂ ਤੇ ਆਵਾਂਗੇ ਤੇ ਉਸ ਤੋਂ ਬਾਅਦ ਸਾਨੂੰ ਚੱਕਣਾ ਔਖਾ ਹੋ ਜਾਵੇਗਾ। ਹੈਰਤ ਦੀ ਗੱਲ ਹੈ, ਕੁਝ ਡਰਾਈਵਰ ਯੂਨੀਅਨ ਦੇ ਕੁਝ ਬਾਸ਼ਿੰਦੇ ਜਿਹੜੇ ਨੇ ਉਹਨਾਂ ਦੇ ਵੱਲੋਂ ਧਰਨਾ ਲਾਇਆ ਗਿਆ ਔਰ ਇੱਕ ਪਾਸੇ ਨੂੰ ਬੈਠ ਕੇ ਧਰਨਾ ਲਾਇਆ ਗਿਆ। ਐਵੇਂ ਨਹੀਂ ਹੋਇਆ ਕਿ ਕਿਤੇ ਸੜਕ ਦੇ ਉੱਤੇ ਜਾ ਕੇ ਧਰਨਾ ਲੱਗਿਆ ਆ, ਇੱਕ ਸਾਈਡ ਦੇ ਉੱਤੇ ਬੈਠੇ ਨੇ, ਧਰਨਾ ਲੱਗਿਆ ਆ, ਪਰ ਬੈਠੇ ਬਿਠਾਇਆ ਨੇ ਪੂਰਾ ਦਾ ਪੂਰਾ ਸੂਬਾ ਚੋਕ ਕਰ ਦਿੱਤਾ। ਸੂਬੇ ਦੇ ਆਸ-ਪਾਸ ਤੋਂ ਖਬਰਾਂ ਆਉਣ ਲੱਗ ਗਈਆਂ ਨੇ, ਵੱਖ-ਵੱਖ ਸੂਬਿਆਂ ਤੋਂ ਖਬਰਾਂ ਆਉਣ ਲੱਗ ਗਈਆਂ ਨੇ ਕਿ ਪੈਟਰੋਲ ਨਹੀਂ ਪਹੁੰਚ ਰਿਹਾ, ਡੀਜ਼ਲ ਨਹੀਂ ਪਹੁੰਚ ਰਿਹਾ ਔਰ ਉੱਥੇ ਵੀ ਜਨ ਜੀਵਨ ਪ੍ਰਭਾਵਿਤ ਹੈ। ਔਰ ਉਸ ਤੋਂ ਬਾਅਦ ਹੁਣ ਇਹ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। 30 ਦਿਨ ਦਾ ਸਮਾਂ ਮੰਗਿਆ ਗਿਆ, 30 ਦਿਨ ਦੇ ਸਮੇਂ ਦੇ ਅੰਦਰ ਅੰਦਰ ਸਾਰੀ ਕਾਰਵਾਈ ਨਿਬੇੜ ਦੇਣ ਦੀ ਗੱਲ ਕੀਤੀ ਗਈ ਹੈ। ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਆਉਂਦੇ ਨੇ, ਡੀਸੀ ਜਲੰਧਰ ਆਉਂਦੇ ਨੇ, ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਜਾਂਦਾ ਆ ਕਿ ਆਉਣ ਵਾਲੇ 30 ਦਿਨਾਂ ਦੇ ਵਿੱਚ ਤੁਹਾਡੀਆਂ ਮੰਗਾਂ ਬਾਕਾਇਦਾ ਮੰਨੀਆਂ ਜਾਣਗੀਆਂ ਤੇ ਕੇਂਦਰ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾਵੇਗਾ। ਜਿਹੜੇ ਕੇਂਦਰੀ ਕਾਨੂੰਨ ਜਿਹੜੇ ਨੇ ਡਰਾਈਵਰਾਂ ਦੇ ਖਿਲਾਫ ਨੇ, ਜਿਵੇਂ ਕਿ ਗੱਲ ਕੀਤੀ ਜਾ ਰਹੀ ਸੀ ਰੋਡ ਰੇਜ ਮਾਮਲੇ ਦੀ, ਰੋਡ ਰੇਜ ਮਾਮਲਿਆਂ ਦੇ ਵਿੱਚ ਡਰਾਈਵਰਸ ਜ਼ਿਆਦਾ ਘੇਰੇ ਜਾਂਦੇ ਨੇ। ਡਰਾਈਵਰ ਯੂਨੀਅਨ ਦਾ ਸਾਫ਼ ਤੌਰ ਤੇ ਕਹਿਣਾ ਆ ਕਿ ਰੋਡ ਰੇਜ ਮਾਮਲਿਆਂ ਦੇ ਵਿੱਚ ਖਾਸ ਕਰਕੇ ਡਰਾਈਵਰਸ ਨੂੰ ਬੰਨ੍ਹ ਲਿਆ ਜਾਂਦਾ ਆ, ਉਹਨਾਂ ਦੇ ਖਿਲਾਫ ਪਰਚੇ ਹੁੰਦੇ ਨੇ, ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਆ ਔਰ ਵੱਧ ਕਰਕੇ ਉਹਨਾਂ ਦੇ ਉੱਤੇ, ਰਿਪੀਟ, ਔਰ ਵੱਧ ਕਰਕੇ ਉਹਨਾਂ ਦੇ ਉੱਤੇ ਜ਼ਿਆਦਾ ਜੁਰਮਾਨੇ ਲਾਏ ਜਾਂਦੇ ਨੇ। ਖੈਰ, ਹੁਣ ਇਹਨਾਂ ਦੇ ਚੱਲਦੇ ਡਰਾਈਵਰ ਯੂਨੀਅਨਸ ਨਾਲ ਅਪੀਲ ਹੋਈ ਹੈ, ਡਰਾਈਵਰ ਯੂਨੀਅਨਸ ਨੂੰ ਮਨਾਉਣ ਦੀ ਕੋਸ਼ਿਸ਼ ਵੀ ਹੋਈ ਹੈ ਔਰ ਉਸ ਤੋਂ ਬਾਅਦ ਹਾਲਾਤ ਕੁਝ ਬਦਲਦੇ ਨਜ਼ਰ ਆ ਰਹੇ ਨੇ। ਇਹਨਾਂ ਬਦਲਦੇ ਹਾਲਾਤਾਂ ਨੂੰ ਲੈ ਕੇ ਦੇਖਣਾ ਹੋਵੇਗਾ, ਕਿਉਂਕਿ ਇਹ ਅਪੀਲ ਹੋਈ ਹੈ ਕਿ ਆਉਣ ਵਾਲੇ 6-7 ਘੰਟਿਆਂ ਦੇ ਵਿੱਚ ਨਿਰੰਤਰ ਸਪਲਾਈ ਸ਼ੁਰੂ ਹੋ ਜਾਵੇਗੀ ਔਰ ਉਸ ਸਪਲਾਈ ਦੇ ਨਾਲ ਲੋਕ ਜਿਹੜੇ ਨੇ ਉਹ ਆਰਾਮ ਦੇ ਨਾਲ ਵਿਚਰ ਸਕਦੇ ਨੇ, ਆਉਣ ਜਾਣ ਦੁਬਾਰਾ ਉਸੇ ਤਰ੍ਹਾਂ ਬਰਕਰਾਰ ਹੋ ਜਾਵੇਗਾ। ਪਰ ਦੂਜੇ ਪਾਸੇ ਡਰਾਈਵਰ ਯੂਨੀਅਨ, ਉਹਨਾਂ ਦੀਆਂ ਮੰਗਾਂ, ਉਹਨਾਂ ਨੂੰ ਲੈ ਕੇ 30 ਦਿਨ ਦਾ ਸਮਾਂ ਆ। 30 ਦਿਨ ਤੋਂ ਬਾਅਦ ਸਿੱਧੀ ਚੇਤਾਵਨੀ ਹੈ, ਜੇ 30 ਦਿਨ ਤੱਕ ਸਾਡੀਆਂ ਮੰਗਾਂ ਮੰਨੀਆਂ ਠੀਕ ਹੈ, ਨਹੀਂ ਤਾਂ ਫਿਰ ਭਾਵੇਂ ਬੁਲਡੋਜ਼ਰ ਚੜਾ ਦਿਓ, ਅਸੀਂ ਪਿੱਛੇ ਨਹੀਂ ਹਟਣਾ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕੀ ਕੁਝ ਹੋਵੇਗਾ। ਫਿਲਹਾਲ ਜਲੰਧਰ ਤੋਂ ਇਹ ਹਾਲਾਤ ਨੇ, ਬੇਸ਼ੱਕ ਪੂਰੇ ਪੰਜਾਬ ਦੇ ਹਾਲਾਤ ਇਸੇ ਤਰ੍ਹਾਂ ਦੇ, ਪੰਜਾਬ ਦੇ ਆਸ-ਪਾਸ ਦੇ ਹਾਲਾਤ ਇਸੇ ਤਰ੍ਹਾਂ ਦੇ ਨੇ, ਪਰ ਦੇਖਣਾ ਹੋਵੇਗਾ ਕਿ 30 ਦਿਨ ਦੇ ਬਾਅਦ ਕੀ ਕੁਝ ਹੁੰਦਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.